ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੰਦਰ ਬਾਈ Blog ਚੈਨਲ ਤੇ। ਤੇ ਲਓ ਅੱਜ ਆਪਾਂ ਕਰਨਾ ਹੈ ਇੱਕ ਤਾਂ ਖਾਲ ਚੋਂ ਫੜਨੇ ਘਾਹ ਦੇ ਬੂਝੇ ਤੁਹਾਨੂੰ ਵਿਖਾਉਣੇ ਆ, ਤੇ ਇੱਕ ਆਪਣੀ ਜਵਾਰ ਜਿਹੜੀ ਉਹ ਵੇਖਦੇ ਆ ਉੱਗ ਰਹੀ ਕਿ ਨਹੀਂ, ਤੇ ਹੋਰ ਛੋਟੇ ਮੋਟੇ ਕੰਮ ਤੇ ਸਬਜ਼ੀ ਵੇਖਦੇ ਆ ਵੀ ਫਲ ਚੱਕਿਆ ਕਿ ਨਹੀਂ ਚੱਕਿਆ। ਤਿੰਨ ਚਾਰ ਦਿਨ ਹੋ ਗਏ ਸਪਰੇਅ ਕੀਤੀ ਨੂੰ। ਪਹਿਲਾਂ ਆਪਾਂ ਕੋਈ ਸਪਰੇਅ ਨਹੀਂ ਕੀਤੀ ਸੀ, ਬਹੁਤ ਚਿਰ ਹੋ ਗਿਆ ਉਦੋਂ ਕੀਤੀ ਸੀ ਮੀਂਹਾਂ ਤੋਂ ਪਹਿਲਾਂ, ਤੇ ਹੁਣ ਆਪਾਂ ਚਾਰ ਪੰਜ ਦਿਨ ਹੋ ਗਏ ਉਹਦੇ ਸਪਰੇਅ ਕੀਤੀ ਆ। ਤੇ ਫੁੱਲ ਜਿਹੇ ਤਾਂ ਬਹੁਤ ਚਮਕਦੇ ਆ, ਬਾਕੀ ਵੇਖਦੇ ਆ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਮੈਂ ਤਾਂ ਚੱਕ ਹੀ ਲਿਆ ਝੋਲੇ। ਤੇ ਆਪਾਂ ਹੁਣ ਵੇਖਦੇ ਹਾਂ ਜਵਾਰ। ਕਿੰਨੇ ਦਿਨ ਹੋਏ ਸੁੱਖੇ ਬੀਜੀ ਨੂੰ? ਤੇ ਆਹ ਜਵਾਰ ਬੀਜੀ ਸੀ ਆਪਾਂ ਵੀਰਵਾਰ ਨੂੰ। ਮੈਂ ਤਾਂ ਨਾ ਯਾਰ ਸ਼ੁੱਕਰਵਾਰ ਨੂੰ ਬੀਜੀ ਹੈ ਨਾ, ਸ਼ੁੱਕਰਵਾਰ ਨੂੰ, ਸ਼ੁੱਕਰਵਾਰ ਨੂੰ ਬੀਜੀ ਆ ਫਿਰ। ਲਓ ਬਾਈ ਆਪਾਂ ਬੀਜੀ ਸੀ ਸ਼ੁੱਕਰਵਾਰ ਨੂੰ ਆ ਜਵਾਰ। ਹੁਣ ਤੁਹਾਨੂੰ ਪਤਾ ਲੱਗੂ ਵੀ ਉੱਗਰੀ ਹੈ ਕਿ ਨਹੀਂ ਉੱਗਰੀ। ਦੇਖੋ ਬਹੁਤ ਵਧੀਆ ਉੱਗਰੀ ਸੁੱਖਿਆ ਏ, ਬਹੁਤ ਵਧੀਆ। ਉਹ ਕਬੂਤਰ ਯਾਰ ਖਾਈ ਜਾਂਦੇ ਆ, ਵੇਖੀ ਕਬੂਤਰ ਖਾਂਦੇ ਬਈ ਹੈਂ। ਉਹ ਫਿਰਦੇ। ਜਵਾਰ ਬਹੁਤ ਸੋਹਣੀ ਉੱਗਰੀ ਆ, ਆਹ ਦੇਖੋ। ਉੱਡ ਗਏ ਹੈਨਾ। ਹੈ ਨੂੰ ਅੱਜ ਪਾਣੀ ਛੱਡੀਏ ਕਿ ਨਾ ਝੋਨੇ ਨੂੰ ਇਸ ਨੂੰ?
ਰੱਖ ਲੈਣ ਦੇ ਧੁੱਪ, ਲੈਣ ਦੇ ਧੁੱਪ।
ਹੈਂ, ਅੱਜ ਦਾ ਦਿਨ ਲੱਗਣ ਦੀ ਹੈ ਨਾ, ਸਵੇਰੇ ਡੂਢ ਵਜੇ ਆਊ ਫਿਰ,
ਸਵੇਰੇ ਡੂਢ ਵਜੇ ਚੱਲ ਜੂ, ਭੱਜੂ ਇਹ।
ਮੁੜ ਕੇ। ਚੱਲ ਆ ਆ ਵੱਟ ਤੋਂ ਵੀ ਲਾਉਣ ਵਾਲਾ ਆਪਣੇ ਘਾਹ। ਹੁਣ ਤਾਂ ਇਹ ਨਾ ਛੋਟਾ ਛੋਟਾ ਹੈ, ਕਿ ਨਹੀਂ? ਆਹ ਜਿਹੜਾ ਆਹੀ ਬੜਾ ਉਹ ਕਰੂਗਾ। ਦੂਜੇ ਜਿਹੜੇ ਹੈਗੇ ਨਾ ਮੁਰਕ ਮੁਰਕ ਤਾਂ ਉਵੇਂ ਖੜੀ ਰਹਿੰਦੀ, ਉਹ ਤਾਂ ਏਡਾ ਨਹੀਂ ਹੁੰਦਾ ਹੈ। ਕੋਈ ਘਾਹ ਦਾ ਬੂਝਾ ਤਾਂ ਨਹੀਂ ਹੈ ਨਾ ਝੋਨੇ 'ਚ? ਪੱਠਿਆਂ ਵਾਲਾ ਸੀ ਮੈਂ ਕੀ ਇਹਦੇ 'ਚ। ਆਹਾ ਆਹ ਫੜਨੇ ਆ ਬਈ ਘਾਹ ਦੇ ਬੂਝੇ, ਇਹ ਹਜੇ ਨਹੀਂ ਫੜੇ ਜਾਣੇ। ਪਾਣੀ ਜਦੋਂ ਬੰਨਤਾ ਨਾ ਚੋਂ, ਉਸ ਤੋਂ ਬਾਅਦ ਹੋਊ ਮਸਲਾ ਹੱਲ ਸੁੱਖੇ ਬਾਈ। ਵੇਖੋ ਉਗਰੀ ਇਹ ਨਾ ਆਪਾਂ ਇੱਕ ਤਾਂ ਰੌਣੀ ਵਾਹ ਕੇ ਕੀਤਾ ਤੇ ਇੱਕ ਕੀਤਾ ਕੱਸੀ ਦੇ ਪਾਣੀ ਨਾਲ, ਹੈਨਾ? ਹੂੰ
ਆ ਬੂ ਬੂ ਵਾਲਾ
ਇਸ ਉੱਤੇ ਕੀ ਲਿਖਿਆ ਇਹਦੇ?
ਘੇਰੇ ਵਾਲਾ
ਇਹ ਆਇਆ ਤਾਂ ਬੀ ਹੋਊ ਇਹਦੇ ਚ, ਜੈਂਕ ਆਈ ਹੈ।
ਇਹਨੂੰ ਰੱਖੀ ਉਹਦੇ ਹੱਥ ਹਨਾ,
ਹੂੰ
ਗੰਦ ਢਿੱਲ ਜਾ ਪਾਉਣ
ਇਹ ਕਲਾ ਗੱਟਾ ਤਾਂ ਇਹ ਵਧੀਆ
ਇਹ ਤੇ ਰੱਖ ਮਾੜਾ।
ਰੱਖ ਕੇ ਸਿੱਟ ਦੇ, ਛੱਡ ਦੇ ਛੱਡ ਦੇ। ਆਹ ਬੂਝਾ ਖੜਾ ਇੱਕ ਵਿੱਚ, ਇੱਕ ਆਪਣੀ ਖਾਲੀ 'ਚ ਖੜਾ। ਆਪਾਂ ਲਾਨ ਦੇ ਖਾਲੀ 'ਚ ਬੂਝੇ ਹੋ ਜਾਂਦੇ ਨਾ
ਹੂੰ
ਝੋਨਾ,
ਵਧੀਆ ਵਧੀਆ ਹੋ ਗਿਆ।
ਉਧਰੋਂ ਪੱਟ ਕੇ ਲਾਉਣੇ ਸੀ ਬੀਜੇ ਝੋਨੇ 'ਚੋਂ। ਗੁਰਪ੍ਰੀਤ ਨੇ ਬੀਜੇ ਝੋਨੇ 'ਚ ਲਾਏ ਆ ਹੈਂ, ਤੇ ਪੂਰੇ ਵਧੀਆ ਸਿੱਖਿਆ ਉਹ, ਇੱਕ ਵੀ ਨਹੀਂ ਮੱਚਿਆ।
ਹੂੰ ਨਾਲੇ ਇਹਨਾਂ ਨੂੰ ਕਿਹੜਾ ਰੇਹ ਪੈਂਦੀ,
ਹੂੰ
ਦਾਣਾ ਵੀ ਐ ਪੱਕਦਾ ਵਧੀਆ।
ਨਹੀਂ ਰੇਹ ਤਾਂ ਇਹਨਾਂ ਨੂੰ ਆਇਆ ਨਾ, ਪਾਣੀ ਨਿੱਤ ਤਾਜ਼ਾ ਮਿਲਦਾ।
ਇਹ ਫਿਰ ਘਰੇ ਕਿਤੇ ਬਿਨਾਂ ਧੋਤੇ ਤੇ ਜਾ ਵੜੇ, ਹੈਨਾ? ਤੈ ਜੀ ਮਾਰਦੇ, ਤੈ ਜੀ ਮਾਰ ਕੇ ਘਾਹ ਜੀ ਤੇ ਰੱਖਦੇ, ਪਰੇ ਉਹ ਘਾਹ ਹੈਗਾ ਉਧਰ। ਹੋਰ ਮਾਰ ਲਾ ਤੈ ਇੱਕ ਹੋਈ ਗਾਂਹ ਜਾ ਖਾਂ, ਇੱਥੇ ਹੋ ਗਾਂਹ, ਇੱਥੇ ਤੋਂ ਆ ਲਓ ਬਈ। ਸਪਰੇਅ ਨਾਲ ਫਰਕ ਤਾਂ ਪਿਆ ਪੂਰਾ। ਸੁੱਕਿਆ ਓਏ,
ਜਿਵੇਂ ਫੁੱਲ ਜਿਹੇ ਵਾਹਵਾ ਲੱਗਦੇ ਹਨਾ।
ਸਪਰੇਅ ਨਾਲ ਪੂਰਾ ਫਰਕ ਪਿਆ, ਵੇਖ ਤੂੰ। ਫੁੱਲ ਵੀ ਆ, ਹੁਣ ਕੋਈ ਚੀਜ਼ ਖਾਂਦੀ ਜੀ ਵੀ ਨਹੀਂ ਤੇ ਲੱਗੇ ਬਹੁਤ ਆਵੇ ਜਿਵੇਂ ਆਹ। ਹਾਂ ਵੇ ਪੂਰਜਾ ਅਮਰੂਦ ਤੋੜਨੇ ਚੰਗਾ। ਪਹਿਲਾਂ ਆਹ ਵੇਖ ਲਈਏ ਇਹਦਾ ਕੀ ਮਾਹੌਲ ਆ ਸਬਜ਼ੀ ਦਾ। ਭਿੰਡੀਆਂ ਤਾਂ ਨਾਪਣੀਆਂ ਨੇ ਹਨਾ। ਤੇ ਯਾਰ ਭਿੰਡੀਆਂ ਤਾਂ ਨਾਪਣੀਆਂ, ਹੁਣ ਇਹ ਆਇਆ ਨਾ, ਇਹ ਆਪਾਂ ਨੂੰ ਚੌਲੇ ਤਾਂ ਦੇਵੇ ਕਿ ਨਹੀਂ? ਤੇ ਆ ਬਈ ਤੋਰੀਆਂ, ਤੋਰੀਆਂ ਦਾ ਨਹੀਂ ਕੋਈ ਬਣ ਲੱਗਿਆ ਜੀ, ਫੁੱਲ ਜੇ ਤਾਂ ਹੈਗੇ ਐ। ਚੱਲ ਤੋੜ ਖਾਂ, ਇੱਥੋਂ ਤੋੜਦੇ ਆ ਬਈ ਹੁਣ ਅਮਰੂਦ, ਅਮਰੂਦ ਕਿ ਅਮਰੂਦ ਕੱਚਾ ਤੋੜਨਾ ਨਹੀਂ ਤੇ ਪੱਕਾ ਛੱਡਣਾ ਨਹੀਂ, ਠੀਕ ਹੈ ਨਾ? ਆਹ ਵੇਖੋ ਕਿਵੇਂ ਜੜ ਕੱਢੀ ਉਹਦੇ ਤੋਤੇ।
ਲੱਗਦਾ ਜਿਵੇਂ ਕੋਈ ਹੱਥ ਮਾਰ ਗਿਆ ਮੈਂ ਤਾਂ।
ਨਹੀਂ ਨਹੀਂ, ਹੱਥ ਨਹੀਂ।
ਕੋਈ ਨਹੀਂ
ਹੂੰ
ਤੇ ਕੋਈ ਉਹ ਝੜੀ ਨਹੀਂ।
ਆ ਲੈ।
ਨਹੀਂ ਮੈਂ।